ਹੀ ਦੋਸ਼ੀਆਂ ਦਾ ਪਤਾ ਲਗਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਖੰਨਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਆਗੂ ਤਰਲੋਚਨ ਸਿੰਘ ਉਰਫ ਡੀਸੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਵਕਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਆਗੂ ਤਰਲੋਚਨ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਸ਼ਾਮ ਨੂੰ ਜਦੋਂ ਤਰਲੋਚਨ ਆਪਣੇ ਖੇਤ ਤੋਂ ਘਰ ਪਰਤ ਰਿਹਾ ਸੀ ਤਾਂ ਕਿਸੇ ਨੇ ਉਸ ਨੂੰ ਗੋਲੀ ਮਾਰ ਦਿੱਤੀ। ਤਰਲੋਚਨ ਖੂਨ ਦੇ ਨਾਲ ਲਥਪਥ ਹਾਲਤ ਦੇ ਵਿੱਚ ਪਿੰਡ ਦੀ ਸੜਕ ਕਿਨਾਰੇ ਪਿਆ ਸੀ ਤਾਂ ਉਸਦੇ ਲੜਕੇ ਨੇ ਪਿੰਡ ਵਾਸੀਆਂ ਨਾਲ ਮਿਲ ਕੇ ਉਸ ਨੂੰ ਹਸਪਤਾਲ ਪਹੁੰਚਾਇਆ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਤਰਲੋਚਨ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਤਰਲੋਚਨ ਦੇ ਪੁੱਤਰ ਦੇ ਵੱਲੋਂ ਦੱਸਿਆ ਗਿਆ ਕਿ ਉਸ ਦਾ ਪਿਤਾ ਸੜਕ ਕਿਨਾਰੇ ਖੂਨ ਦੇ ਨਾਲ ਲਥਪਥ ਪਿਆ ਹੋਇਆ ਸੀ, ਕਿਸੇ ਨੇ ਉਸ ਨੂੰ ਗੋਲੀ ਮਾਰ ਦਿੱਤੀ। ਇਹ ਕਤਲ ਰੰਜਿਸ਼ ਦੇ ਚਲਦਿਆਂ ਕੀਤਾ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਹੈ। ਫਿਲਹਾਲ ਪੁਲਿਸ ਨੇ ਕਿਹਾ ਕਿ ਇਸ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ, ਪਰ ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਤਾਂ ਜਲਦ ਹੀ ਦੋਸ਼ੀਆਂ ਦਾ ਪਤਾ ਲਗਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਖੰਨਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਆਗੂ ਤਰਲੋਚਨ ਸਿੰਘ ਉਰਫ ਡੀਸੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਇਹ ਲੱਗਿਆ ਕੋਈ ਪਤਾ ਜੀ?
ਨਹੀਂ ਵੀਰੇ, ਕੁਛ ਨਹੀਂ ਪਤਾ ਲੱਗਿਆ।
ਇੱਕ ਹੋਇਆ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਤਾਂ ਜੀ ਐਂ ਕਹਿੰਦੇ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਗਿਰੇ ਪਏ ਨੇ ਜੀ। ਫਿਰ ਅਸੀਂ ਜਾ ਕੇ ਦੇਖਿਆ ਜੀ, ਅਸੀਂ ਲਿਆਂਦੇ ਉਰੇ ਤਾਂ ਪਹਿਲਾਂ ਹੀ ਖਤਮ ਸੀਗੇ ਜੀ। ਉਹਨਾਂ ਦੇ ਸਿਰ 'ਚ ਗੋਲੀ ਲੱਗ ਰਹੀ ਹੈ। ਬਾਕੀ ਪੋਸਟਮਾਰਟਮ 'ਚ ਦੇਖੋ ਜੀ ਕੀ ਪਤਾ ਲੱਗਦਾ ਜੀ।
ਕੋਈ ਲੱਗਦਾ ਕਿਸੇ ਬੰਦੇ ਨਾਲ ਸ਼ੱਕ ਕੋਈ ਹੋਵੇ ਜੀ?
ਨਹੀਂ ਵੀਰੇ।
ਕਿੱਥੇ ਦਾ ਵਾਕਿਆ, ਕਿੱਥੇ ਦਾ ਹੈ?
ਇਹ ਕਲਾਹੇ ਦਾ ਹੀ ਹੈ ਵੀਰੇ।
ਕਿੰਨੇ ਕੋਈ ਜ਼ਖਮ ਵਗੈਰਾ, ਕਿੰਨੇ ਗੋਲੀ ਲੱਗੇ, ਕੋਈ ਲੱਗਿਆ ਪਤਾ ਜੀ?
ਵੀਰੇ, ਇੱਕ ਦੋ ਸਿਰ 'ਚ ਨੇ ਜ਼ਖਮ, ਇੱਕ ਢਿੱਡ 'ਚ ਹੈ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਕਹਿ ਰਿਹਾ ਕਿ ਸਰਪੰਚੀ 'ਚ ਵੀ ਇਹ ਪਹਿਲਾਂ ਇਲੈਕਸ਼ਨ ਲੜੇ ਸੀ, ਕੋਈ ਲੱਗਦਾ ਕੋਈ ਰੰਜਿਸ਼ ਹੋ ਸਕਦੀ ਹੈ ਜੀ?
ਦੇਖੋ ਵੀਰੇ, ਹੁਣ ਕਿਸੇ ਦੇ ਮਨ ਦਾ ਕੁਛ ਨਹੀਂ ਕਹਿ ਸਕਦੇ ਜੀ, ਕਿਸੇ ਦੇ ਮਨ 'ਚ ਕੀ ਆ।
ਮੰਗ ਕੀ ਕਰਦੇ ਹੋ ਪੁਲਿਸ ਤੋਂ ਜੀ?
ਦੇਖੋ ਜੀ, ਹੁਣ ਮੰਗ ਤਾਂ ਵੀਰੇ ਇਹੀ ਹੈ ਕਿ ਮੇਰਾ ਬਾਪ ਤਾਂ ਮੁੜਨਾ ਹੈ ਨਹੀਂ ਵੀਰੇ। ਵੀਰੇ, ਕਦੇ ਕਿਸੇ ਦਾ ਮਾੜਾ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਕਦੇ ਵੀ ਕਿਸੇ ਦਾ। ਪਤਾ ਹੀ ਨਹੀਂ ਵੀਰੇ ਕਿਸੇ ਨੇ ਕੀ ਆਪਦੀ ਰੰਜਿਸ਼ ਕੱਢੀ ਹੈ ਕੀ।
ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਵੈਰੀਫਾਈ ਕਰਕੇ ਕ੍ਰਾਈਮ ਸਪੌਟ ਤੇ ਅਸੀਂ ਜਾ ਰਹੇ ਹਾਂ, ਅੱਧੇ ਘੰਟੇ ਤੱਕ ਤੁਹਾਨੂੰ ਸਾਰੀ ਫਿਗਰ ਇਨਫੋਰਮੇਸ਼ਨ ਦਿੰਦੇ ਹਾਂ ਡਿਟੇਲ।
ਗਨ ਸ਼ਾਟ ਕਿਹਾ ਜਾ ਰਿਹਾ, ਕੋਈ ਹੈ ਲੱਗਾ ਕਲੂ ਹਲੇ ਜੀ ਕੋਈ?
ਅਸੀਂ ਦੇਖੋ ਹੁਣੇ ਜਿਹੜੇ ਉਹਨਾਂ ਨੂੰ ਲੈ ਕੇ ਆਏ ਆ ਇੱਥੇ, ਉਹਨਾਂ ਦੀ ਫੈਮਿਲੀ, ਡਾਕਟਰ ਸਾਹਿਬ ਚੈੱਕ ਕਰ ਰਹੇ ਨੇ, ਚੈੱਕ ਕਰਕੇ ਤੁਹਾਨੂੰ 15-20 ਮਿੰਟ 'ਚ ਦੱਸਦੇ ਹਾਂ ਜੀ।
Thank you.
Thank you.
ਇਸ ਵਕਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਆਗੂ ਤਰਲੋਚਨ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਸ਼ਾਮ ਨੂੰ ਜਦੋਂ ਤਰਲੋਚਨ ਆਪਣੇ ਖੇਤ ਤੋਂ ਘਰ ਪਰਤ ਰਿਹਾ ਸੀ ਤਾਂ ਕਿਸੇ ਨੇ ਉਸ ਨੂੰ ਗੋਲੀ ਮਾਰ ਦਿੱਤੀ। ਤਰਲੋਚਨ ਖੂਨ ਦੇ ਨਾਲ ਲਥਪਥ ਹਾਲਤ ਦੇ ਵਿੱਚ ਪਿੰਡ ਦੀ ਸੜਕ ਕਿਨਾਰੇ ਪਿਆ ਸੀ ਤਾਂ ਉਸਦੇ ਲੜਕੇ ਨੇ ਪਿੰਡ ਵਾਸੀਆਂ ਨਾਲ ਮਿਲ ਕੇ ਉਸ ਨੂੰ ਹਸਪਤਾਲ ਪਹੁੰਚਾਇਆ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਤਰਲੋਚਨ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਤਰਲੋਚਨ ਦੇ ਪੁੱਤਰ ਦੇ ਵੱਲੋਂ ਦੱਸਿਆ ਗਿਆ ਕਿ ਉਸ ਦਾ ਪਿਤਾ ਸੜਕ ਕਿਨਾਰੇ ਖੂਨ ਦੇ ਨਾਲ ਲਥਪਥ ਪਿਆ ਹੋਇਆ ਸੀ। ਕਿਸੇ ਨੇ ਉਸ